ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਇੰਸਟੀਚਿਊਟ ਹੋਟਲ ਮੈਨੇਜਮੈਂਟ ਦੇ ਵੱਲੋਂ 15-16 ਫਰਵਰੀ ਨੂੰ ਬਠਿੰਡਾ ਦੇ ਵਿਰਾਸਤੀ ਪਿੰਡ ਜੈਪਾਲਗੜ੍ਹ ਵਿਖੇ ਖਾਣ ਪੀਣ ਦੀਆਂ ਸਟਾਲਾਂ ਲਗਾਈਆਂ ਜਾ ਰਹੀਆਂ ਨੇ ਤੇ ਹੋਟਲ ਮੈਨੇਜਮੈਂਟ ਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਆਯੋਜਨ ਕੀਤਾ ਜਾ ਰਿਹਾ ਹੈ, ਕਿਉਂਕਿ ਇਹਨਾਂ ਵੱਲੋਂ ਵਿਦਿਆਰਥੀਆਂ ਨੂੰ ਹੋਟਲ ਮੈਨੇਜਮੈਂਟ ਦੇ ਕੋਰਸ ਕਰਨ ਸੰਬੰਧੀ ਉਤਸ਼ਾਹਤ ਕੀਤਾ ਜਾਵੇਗਾ ਤਾਂ ਸ਼ਹਿਰ ਵਾਸੀਆਂ ਨੂੰ ਵੀ ਇਸ ਬਾਬਤ ਜਾਣਕਾਰੀ ਦਿੱਤੀ ਜਾਵੇਗੀ ਕਿ ਇਹ ਕੋਰਸ ਕਿਸ ਤਰ੍ਹਾਂ ਤੁਸੀਂ ਲੈ ਸਕਦੇ ਹੋ ਤੇ ਕਿਵੇਂ ਇਸ ਕੋਰਸ ਦੇ ਨਾਲ ਆਪਣਾ ਰੁਜ਼ਗਾਰ ਚਲਾ ਸਕਦੇ ਹੋ, ਦੇਸ਼ਾਂ ਵਿਦੇਸ਼ਾਂ ਤੇ ਪੰਜਾਬ ਦੇ ਵਿੱਚ ਵੀ ਨੌਕਰੀ ਕਰ ਸਕਦੇ ਹੋ। ਉਹਨਾਂ ਕਿਹਾ ਕਿ ਖਾਣ ਪੀਣ ਦਾ ਬਿਜ਼ਨਸ ਇੱਕ ਅਜਿਹਾ ਧੰਦਾ ਹੈ ਜਿਸ ਦੇ ਵਿੱਚ ਹਮੇਸ਼ਾ ਹੀ ਵਿਅਕਤੀ ਕਾਮਯਾਬ ਹੁੰਦਾ ਹੈ ਤੇ ਉਹਨਾਂ ਦੱਸਿਆ ਕਿ ਇਹਨਾਂ ਕੋਰਸਾਂ ਦੇ ਵਿੱਚ ਉਮਰ ਦੀ ਕੋਈ ਸੀਮਾ ਨਹੀਂ ਹੁੰਦੀ। ਇਹ ਕੋਰਸ 1 ਮਹੀਨੇ ਤੋਂ ਲੈ ਕੇ 6 ਮਹੀਨੇ ਤੱਕ ਹੁੰਦੇ ਨੇ ਤੇ ਫ੍ਰੀ ਕਰਵਾਏ ਜਾਂਦੇ ਨੇ। ਇਸ ਤਰ੍ਹਾਂ ਹੀ ਡਿਪਲੋਮਾ ਤੇ ਡਿਗਰੀ ਦੇ ਕੋਰਸ ਨੇ, ਉਹ 1 ਸਾਲ ਤੋਂ 3 ਸਾਲ ਤੱਕ ਹੁੰਦੇ ਨੇ। ਇਹਨਾਂ ਦੇ ਲਈ 8ਵੀਂ ਤੋਂ 12ਵੀਂ ਤੱਕ ਦੀ ਪੜ੍ਹਾਈ ਜ਼ਰੂਰੀ ਹੁੰਦੀ ਹੈ ਤੇ ਇਹਨਾਂ ਦੇ ਵਿੱਚ 50,000 ਤੋਂ 3 ਲੱਖ ਰੁਪਇਆ ਫੀਸ ਵੀ ਲੱਗਦੀ ਹੈ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ ਸਾਰਿਆਂ ਨੂੰ। ਅਸੀਂ IHM Bathinda Institute of Hotel Management Catering Technology, Mansa Road, Bathinda ਤੋਂ ਬੋਲ ਰਹੇ ਹਾਂ। ਸਾਡਾ ਇੱਕ ਉਪਰਾਲਾ ਹੈਗਾ ਜਿਹੜਾ ਅਸੀਂ ਕੋਸ਼ਿਸ਼ ਕਰ ਰਹੇ ਹਾਂ ਸਾਰਿਆਂ ਦੇ ਨਾਲ ਮਿਲ ਕੇ ਕਿ ਐਡਮਿਨਿਸਟ੍ਰੇਸ਼ਨ ਤੇ ਸਾਡੇ ਐਂਟਰਪ੍ਰੈਨਰਸ ਯੂਥ ਜਿਹੜੇ ਨੇ, ਉਹਨਾਂ ਦੀ ਕੋਲ ਸਟਾਲਸ ਦੇ ਕੇ, ਅਸੀਂ ਫੂਡ ਸਟਾਲਸ ਲਗਾ ਕੇ ਥੋੜਾ ਬਹੁਤ ਵਿਰਾਸਤੀ ਮੇਲੇ ਵਾਲਿਆਂ ਨੇ, ਸਾਡੇ ਕਮੇਟੀ ਜਿਹੜੀ ਹੈਗੀ ਉਹਨਾਂ ਦੀ, ਉਹਨਾਂ ਨੇ ਸਾਨੂੰ ਸਹਿਯੋਗ ਦਿੱਤਾ ਤੇ ਉਹ ਜਿਹੜਾ ਕਿ ਸਾਨੂੰ ਆਪਣਾ ਏਰੀਆ ਦੇ ਕੇ ਅਸੀਂ ਕੱਲ 15 ਤੇ 16 ਫੈਬਰੀ ਨੂੰ, ਸੈਟਰਡੇ ਸੰਡੇ, ਉਹ 2 ਦਿਨਾਂ ਵਾਸਤੇ ਅਸੀਂ ਇਹ ਇੱਕ ਮੇਲਾ ਲਾ ਰਹੇ ਹਾਂ। ਅਸੀਂ ਚਾਹੁੰਦੇ ਹਾਂ ਜ਼ਿਆਦਾ ਤੋਂ ਜ਼ਿਆਦਾ ਜਿੰਨੇ ਵੀ ਬੰਦੇ ਸਾਡੇ ਸ਼ਹਿਰ ਦੇ ਹਨ, ਆਉਣ ਇੱਥੇ, ਲੁਤਫ ਉਠਾਉਣ ਸਾਡੇ ਬੱਚਿਆਂ ਦਾ ਤੇ ਉਹ ਬੱਚੇ ਜਿਹੜੇ ਨੇ ਉਹ ਇੱਥੋਂ ਹੀ ਸਿੱਖ ਕੇ ਆਪਣੀ ਆਪਣੀ ਛੋਟੀ ਛੋਟੇ ਕਾਰੋਬਾਰ ਵੀ ਸ਼ੁਰੂ ਕਰਤੇ ਨੇ। ਕਈ ਵੱਡੇ ਵੀ ਹੋ ਗਏ ਨੇ ਅੱਜ ਦੇ ਦਿਨ ਵਿੱਚ, ਜਿਹੜੇ ਕਿ ਦੋ ਦੋ ਰੈਸਟੋਰੈਂਟ ਵੀ ਚਲਾ ਰਹੇ ਨੇ। ਕਈ ਮਤਲਬ ਛੋਟੇ ਰੇਹੜੀ ਤੋਂ ਲੈ ਕੇ ਰੈਸਟੋਰੈਂਟ ਤੱਕ ਪਹੁੰਚ ਗਏ ਨੇ ਤੇ ਉਹ ਜਿਹੜੇ ਬੱਚੇ ਨੇ, ਉਹਨਾਂ ਨੂੰ ਅਸੀਂ ਇੱਕ ਪਲੇਟਫਾਰਮ ਦੇ ਰਹੇ ਹਾਂ ਕਿ ਇਹ ਕੋਰਸ ਕਰਕੇ, ਕੋਰਸ ਖਤਮ ਕਰਨ ਤੋਂ ਬਾਅਦ ਤੁਸੀਂ ਆਪਣੇ ਆਪ ਹੁਨਰ ਤੋਂ ਕਾਮਯਾਬ ਹੋ ਸਕਦੇ ਨੇ। ਰਿਤੂ ਮੈਮ ਨੂੰ ਕਹਿੰਦੀ ਆ, ਉਹ ਦੱਸਣਗੇ ਕਿਹੜੇ ਕਿਹੜੇ ਹੈਗੇ ਨੇ ਬੱਚੇ, ਉਹਨਾਂ ਦੀ ਲਿਸਟ ਦੱਸੋ ਇਹਨਾਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਪ੍ਰਿੰਸੀਪਲ ਮੈਮ ਨੇ ਦੱਸਿਆ ਕਿ ਅਸੀਂ ਸਟੇਟ ਇੰਸਟੀਚਿਊਟ ਆਫ ਹੋਟਲ ਮੈਨੇਜਮੈਂਟ, ਸਾਡੇ ਕੋਲੇ ਅਸੀਂ ਮਿਨਿਸਟਰੀ ਆਫ ਟੂਰਿਜ਼ਮ ਦੇ ਅੰਡਰ ਕੋਰਸਸ ਕਰਵਾਉਂਦੇ ਆ। ਉਹਨਾਂ ਵੱਲੋਂ ਫੰਡਡ ਸਾਡੇ ਕੋਲ ਹੁਨਰ ਸੇ ਰੋਜ਼ਗਾਰ ਤੱਕ ਪ੍ਰੋਗਰਾਮ ਹੁੰਦਾ 4 ਮੰਥਸ ਦਾ। ਇੱਕ ਐਂਟਰਪ੍ਰੀਨਿਓਰਸ਼ਿਪ ਪ੍ਰੋਗਰਾਮ ਹੈ 1 ਮੰਥ ਦਾ। ਉਹ ਬਿਲਕੁਲ ਫ੍ਰੀ ਆਫ ਕਾਸਟ ਕੋਰਸ ਹੈਗੇ ਹੈ ਜੋ ਕਿ IHM ਵੱਲੋਂ ਕਰਵਾਏ ਜਾਂਦੇ ਹੈ।
ਉਹ ਸਿੱਖਣ ਤੋਂ ਬਾਅਦ ਬੱਚੇ ਆਪਣਾ, ਕੁਝ ਬੱਚਿਆਂ ਨੇ ਆਪਣਾ ਸੈਟਅਪ ਜਿਹੜਾ ਹੈ ਰੈਡੀ ਕੀਤਾ ਹੈ, ਮਤਲਬ ਸ਼ੁਰੂ ਕਰ ਲਿਆ, ਉਹ ਐਂਟਰਪ੍ਰੈਨਿਓਰ ਬਣ ਚੁੱਕੇ ਨੇਗੇ ਇੱਥੇ ਸਿੱਖਣ ਤੋਂ ਬਾਅਦ, ਕੋਈ 4 ਮੰਥਸ ਦਾ ਸਿੱਖਣ ਤੋਂ ਬਾਅਦ ਜਾਂ ਕੋਈ 1 ਮੰਥ ਦਾ ਕਰਨ ਤੋਂ ਬਾਅਦ ਵੀ। ਜਿਵੇਂ ਕਿ ਬਠਿੰਡਾ ਦੇ ਵਿੱਚ ਤੁਹਾਨੂੰ ਪਤਾ ਹੋਏਗਾ ਸਿੰਘ ਕੁਲਚਾ ਹੈ, ਆਦੀਜ਼ ਕਿਚਨ ਹੈ, ਲਵਜ਼ ਬਾਈਟ ਹੈ, ਸ਼ਰਮਾ ਨਮਕੀਨਸ ਹੈ, ਹੌਟ ਐਂਡ ਸਿਪ ਰੈਸਟੋਰੈਂਟ ਹੈ, ਜਾਂ ਸਾਲਵੀਆ ਵੀ ਸਾਡੇ HSRT student ਨੇ ਹੁਣ ਹੋਟਲ ਕਾਫੀ ਵੱਡਾ ਖੋਲ੍ਹਿਆ। ਤਾਂ ਜਿਵੇਂ ਕਿ ਮੈਮ ਨੇ ਦੱਸਿਆ ਕਿ ਰੇਹੜੀ ਤੋਂ ਲੈ ਕੇ ਹੋਟਲਸ ਤੱਕ ਵੀ ਇੰਡਸਟਰੀ 'ਚ ਜਾ ਰਹੇ ਆ ਬੱਚੇ ਇਹ ਕੋਰਸ ਕਰਨ ਤੋਂ ਬਾਅਦ। ਤਾਂ ਸਾਡੇ ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਐਂਟਰਪ੍ਰੀਨਿਓਰਸ਼ਿਪ ਸੈੱਲ ਜੋ ਹੈ ਇੱਕ ਸਾਡੇ ਕਾਲਜ ਦਾ ਬਣਿਆ ਹੋਇਆ, ਉਸ ਦੇ ਅੰਡਰ ਅਸੀਂ ਉਹਨਾਂ ਬੱਚਿਆਂ ਨੂੰ, ਉਹਨਾਂ ਸਿੱਖਿਆਰਥੀਆਂ ਨੂੰ ਇੱਕ ਪਲੇਟਫਾਰਮ ਦੇ ਰਹੇ ਹਾਂ in association with local administration ਕਿ ਲੋਕ ਜਾਣ ਸਕਣ ਕਿ ਇਹ ਵਾਲੇ ਫ੍ਰੀ ਦੇ ਕੋਰਸ ਕਰਕੇ ਵੀ ਅਸੀਂ ਆਪਣਾ ਰੁਜ਼ਗਾਰ ਸ਼ੁਰੂ ਕਰ ਸਕਦੇ ਹਾਂ ਤੇ ਹੋਰ ਵੀ ਲੋਕ ਜਿਹੜੇ ਲੋਕਲ ਕਮਿਊਨਿਟੀ ਹੈਗੀ ਹੈ ਜਾਂ ਆਸ-ਪਾਸ ਸਰਾਊਂਡਿੰਗ ਏਰੀਆਜ਼ ਦੇ ਲੋਕ ਹੈਗੇ ਆ, ਉਹ ਵੀ ਮੋਟੀਵੇਟ ਹੋ ਸਕਣ ਇਹਨਾਂ ਤੋਂ ਕਿ ਅਸੀਂ ਵੀ ਸ਼ੁਰੂ ਕਰ ਸਕਦੇ ਹਾਂ, ਕਿਉਂਕਿ ਇਸ ਕੋਰਸ ਦੇ ਲਈ ਏਜ ਦੀ ਕੋਈ ਲਿਮਿਟ ਨਹੀਂ ਹੈ। ਕੁਝ ਲੋਕ ਹੈਗੇ ਆ ਕਿ 50s ਤੋਂ ਬਾਅਦ ਸਟਾਰਟ ਕਰਦੇ ਆ, ਕਿਉਂਕਿ ਕਹਿੰਦੇ ਕਿ ਹੋਟਲ ਇੰਡਸਟਰੀ ਦੇ ਵਿੱਚ ਖਾਣ ਪੀਣ ਦਾ ਕੰਮ ਬਹੁਤ ਤੇਜ਼ੀ ਨਾਲ ਚੱਲਦਾ ਤੇ ਨਹੀਂ ਮਤਲਬ ਫੇਲੀਅਰ ਨਹੀਂ ਹੈ ਇਹਦੇ ਵਿੱਚ। ਤਾਂ ਫਿਰ ਇਸ ਕੰਮ ਦੇ ਵਿੱਚ ਸਾਡੇ ਵੱਲੋਂ ਉਹਨਾਂ ਨੂੰ ਪੂਰਾ ਹੈਂਡ ਹੋਲਡਿੰਗ ਸਪੋਰਟ ਰਹਿੰਦੀ ਹੈ ਕੋਰਸ ਕਰਨ ਤੋਂ ਬਾਅਦ। ਜਿੱਦਾਂ ਕਿ ਭਾਰਤ ਸਰਕਾਰ ਵੱਲੋਂ ਬਹੁਤ ਸਾਰੇ ਸਬਸਿਡਾਈਜ਼ਡ ਲੋਨ ਹੈਗੇ ਆ, ਉਹ ਅਸੀਂ ਸਕੀਮਸ ਦੇ ਨਾਲ ਜੋੜ ਕੇ ਉਹਨਾਂ ਦੀ ਹੈਲਪ ਕਰਦੇ ਹਾਂ ਤੇ ਉਹ ਆਪਣਾ ਕੰਮ ਸ਼ੁਰੂ ਕਰਦੇ ਆ। ਤਾਂ ਹੁਣ ਅਸੀਂ 15 ਤੇ 16 ਨੂੰ ਮੇਲਾ ਕਰਵਾ ਰਹੇ ਹਾਂ ਜੀ ਵਿਰਾਸਤੀ ਪਿੰਡ, ਪਿੰਡ ਜੈਪਾਲਗੜ੍ਹ, ਜਿਹੜਾ ਨੀਅਰ ਸਟੇਡੀਅਮ ਹੈਗਾ ਉੱਥੇ। ਤਾਂ ਅਸੀਂ ਬਠਿੰਡਾ ਸ਼ਹਿਰ ਤੇ ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਮੇਲੇ ਦੇ ਵਿੱਚ ਪਹੁੰਚੋ, ਵੱਧ ਤੋਂ ਵੱਧ ਗਿਣਤੀ ਦੇ ਵਿੱਚ ਮੇਲੇ 'ਚ ਪਹੁੰਚ ਕੇ ਤੁਸੀਂ ਦੇਖੋ ਕਿ ਸਾਡੇ ਸਟੂਡੈਂਟਸ ਨੇ ਕਿੱਦਾਂ ਦਾ ਕੰਮ ਸ਼ੁਰੂ ਕੀਤਾ ਔਰ ਉੱਥੋਂ ਮੋਟੀਵੇਟ ਹੋ ਕੇ ਅਸੀਂ ਚਾਹੁੰਦੇ ਹਾਂ ਕਿ ਬਾਕੀ ਲੋਕ ਵੀ ਇਸ ਤਰ੍ਹਾਂ ਦੇ ਕਿੱਤੇ ਅਪਣਾਉਣ। ਸ਼ੁਕਰੀਆ ਜੀ।
ਜਿਵੇਂ ਇੱਥੇ ਕੋਰਸ ਕਰਾਏ ਜਾਂਦੇ, ਉਹਦੇ ਵਾਸਤੇ ਕੁਆਲੀਫਿਕੇਸ਼ਨ ਕੀ ਹੋਣੀ?
8th ਹੈਗੀ ਹੈ ਜੀ, ਮਿਨੀਮਮ ਕੁਆਲੀਫਿਕੇਸ਼ਨ 8th ਹੈਗੀ ਹੈ ਤੇ ਏਜ ਦੀ ਲਿਮਿਟ ਨਹੀਂ ਹੈ ਕੋਈ।
ਮੈਮ, ਜੌਬ ਦੇ ਵੀ ਸਕੋਪ ਨੇ
ਹਾਂਜੀ, ਅਸੀਂ 100% ਉਹਦੇ 'ਚ ਪਲੇਸਮੈਂਟ ਹੈ ਜੀ।
ਇਹਦੇ ਵਿੱਚ ਇਹ ਕੋਰਸ ਤੇ CBSP ਦੇ ਅੰਡਰ ਹੈ। ਅਸੀਂ ਡਿਗਰੀ, ਡਿਪਲੋਮਾ ਤੇ ਸਰਟੀਫਿਕੇਟ ਕੋਰਸਸ ਵੀ ਚਲਾਉਂਦੇ ਆ। ਉਹ ਜਿਹੜੇ ਕੋਰਸਸ ਜਿਹੜੇ ਨੇ, of course Ministry of Tourism ਦੇ ਇਲਾਵਾ ਸਾਡਾ National Council of Hotel Management and Catering Technology ਦੇ ਅੰਡਰ ਆਉਂਦੇ ਨੇ। ਇਹ ਕੋਰਸਸ ਵਾਸਤੇ ਜਿਹੜਾ ਵੀ ਬੱਚਾ ਡਿਗਰੀ ਕਰਦਾ ਹੈ, BSc degree ਲੈਂਦਾ ਹੈ JNU ਦੇ ਨਾਲ। ਮੈਂ ਅਭੀਕ ਸਰ ਨੂੰ ਰਿਕੁਐਸਟ ਕਰਾਂਗੀ, ਸਾਡੇ ਅਕੈਡਮਿਕ ਹੈਡ ਨੂੰ, ਉਹ ਜ਼ਿਆਦਾ ਦੱਸਣਗੇ ਚੰਗਾ।
जॉब ओरिएंटेड कोर्स वो तो है ही अपनी जगह। जो डिग्री डिप्लोमा करते हैं, तो जैसे जो डिग्री कोर्स करते हैं, उनका 6 सेमेस्टर का प्रोग्राम होता है। फिफ्थ सेमेस्टर में हम कैंपस इंटरव्यू करा देते हैं, उनकी जॉब हो जाती है। बट यहाँ पे क्या है कि हमारा जो फोकस है, ये जॉब क्रिएशन पे है कि भाई हम दूसरे की जॉब क्यों करें, खुद का भी तो खोल सकते हैं। तो यहाँ पे जो हमारे बच्चे हैं, जिन्होंने खुद का अपना बठिंडा के आसपास कुछ खोला है, उनको भी हम चलो एक प्लेटफॉर्म दे रहे हैं डेफिनेटली, लेकिन दूसरे बच्चे भी उससे इंकरेज होएंगे ताकि वो भी अपना इस तरह का काम कर सकें। देखिए, ये जो बिजनेस है, काफ़ी सारे बिजनेस तो आज के डेट में या काफ़ी सारी जॉब्स ख़त्म होने वाली है, लेकिन ये जो रोटी, कपड़ा और मकान का जॉब होता है, जैसे खाने की रिक्वायरमेंट है, ये कभी भी जब तक इंसान है तब तो खाने की ज़रूरत पड़ेगी। और इसीलिए ये बिजनेस भी काफ़ी अच्छा है। आपको, आप सभी को मालूम है, हम भी जब बाहर खाने जाते हैं तो खाने में प्रॉफिट की कमी नहीं है, काफ़ी प्रॉफिट है। बस हमें उनको एक सही डायरेक्शन देनी होती है कि कैसे कॉस्टिंग करें, कैसे हम उसमें मैनेजमेंट लेके आएँ। तो खाना बनाना तो सिखा ही रहे हैं, प्लस उसमें जो मैनेजरियल इनपुट है, एक होटल को या एक रेस्टोरेंट को, एक ढाबे को कैसे मैनेज करे जाए, ठीक है, कैसे इनोवेशन करें नई नई, ताकि गेस्ट हमारा खुश हो और वापस मुड़ के आए। तो ये इस प्लेटफॉर्म का ज़्यादा हमारा फोकस है। बाकी जॉब्स, जिनको जॉब्स करनी है, वो देश विदेश में ऑलरेडी जॉब कर रहे हैं। काफ़ी लोग यूके में हैं, काफ़ी लोग यहाँ पे बाहर हैं, मिडल ईस्ट में हैं, ठीक है, तो इसकी कोई कमी नहीं है। इंडिया में तो ऑफकोर्स
विदेश में, मालवा बेल्ट में ज़्यादा बच्चे विदेश में जाते हैं, लगता है ये यहाँ के कोर्स करके जाएं तो ज़्यादा कामयाब रहेंगे?
ਜੀ, ਇਸ ਤਰ੍ਹਾਂ ਜਿਹੜਾ ਤੁਸੀਂ ਮੈਨੂੰ ਸਵਾਲ ਪੁੱਛਿਆ, ਬਹੁਤ ਸਵਾਲ ਪੁੱਛਦੇ ਨੇ ਕਿ ਬੱਚੇ ਜਿਹੜੇ ਨੇ ਇੱਥੇ ਡਿਗਰੀ, ਮੇਰੀ ਪਹਿਲੀ ਗੱਲ ਇਹ ਹੈ ਕਿ ਡਿਗਰੀ ਕਰਕੇ ਜਾਣ ਤੇ ਉਹ ਗ੍ਰੈਜੂਏਟ ਹੋਣ ਕੇ, ਗ੍ਰੈਜੂਏਟ ਦੇ ਬਾਅਦ ਇੱਕ ਅੱਧਾ ਸਾਲ ਕੰਮ ਵੀ ਕੀਤਾ ਹੋਏ ਤੇ ਉਹਨਾਂ ਦੀ ਬਾਹਰ ਜਾ ਕੇ ਪਲੇਸਮੈਂਟਸ ਚੰਗੀ ਚੰਗੀ ਥਾਵਾਂ ਤੇ ਮਿਲਣਗੀਆਂ ਤੇ ਚੰਗੇ ਜੌਬਸ ਮਿਲਣਗੇ। ਜੌਬਸ, ਮੈਂ ਤੁਹਾਨੂੰ ਇੱਕ ਹਾਲ ਹੀ ਵਿੱਚ ਗੱਲ ਹੈ, ਮੇਰੀ ਕੁੜੀ ਸੀਗੀ, ਇਹਨੇ ਹਲਦੀਰਾਮ ਵਿੱਚ ਜੌਬ ਲਿੱਤਾ। ਹਲਦੀਰਾਮ 6 ਮਹੀਨੇ, 8 ਮਹੀਨੇ ਕੰਮ ਕੀਤਾ, ਉਹਦੇ ਬਾਅਦ ਉਹਨੂੰ ਸਟਾਰਬਕਸ ਵਿੱਚ ਜੌਬ ਮਿਲੀ। ਹੁਣ ਉਹ ਯੂਕੇ ਸਟਾਰਬਕਸ ਦੇ ਨਾਲ ਜੁੜੀ ਹੋਈ ਹੈ। ਇਸ ਤਰ੍ਹਾਂ ਕਰਕੇ ਮੇਰੇ ਬਹੁਤ ਸਾਰੇ ਬੱਚੇ ਡੋਮਿਨੋਜ਼ ਵਾਲੇ ਹੈਗੇ ਨੇ, ਉਹ ਵੀ ਯੂਕੇ ਪਹੁੰਚ ਗਏ ਆਪੇ ਆਪਣੇ ਕੰਮ ਦੇ ਦੌਲਤ। ਇੱਥੇ ਕੰਮ ਮਿਲਿਆ ਪਹਿਲੇ, ਅਸੀਂ ਪਲੇਸਮੈਂਟ 100% ਕਰਾਉਂਦੇ ਹਾਂ। ਜਿਹੜਾ ਤੁਸੀਂ ਮੈਨੂੰ ਪੁੱਛਿਆ ਸੀ, ਅਸੀਂ ਹੁਣ ਅੱਜ ਵੀ ਜਿਹੜੇ ਮੇਰੇ 15-20 ਬੱਚੇ ਜੋ ਵੀ ਹੁੰਦੇ ਨੇ, ਉਹ ਸਾਰੇ ਦੇ ਸਾਰੇ ਦੋ ਦੋ ਤਿੰਨ ਤਿੰਨ ਜੌਬ ਲੈ ਕੇ ਬੈਠੇ ਨੇ। ਇੱਕ ਵੀ ਨਹੀਂ, ਦੋ ਦੋ ਤਿੰਨ ਤਿੰਨ। ਮਤਲਬ ਕਈਆਂ ਨੂੰ ਬੀਕਾਨੇਰ ਵਾਲਾ ਦੀ ਜੌਬ ਮਿਲ ਗਈ ਹੈ, KFC ਹੋ ਗਈ ਹੈ, ਹੋਟਲ ਰੈਸਟੋਰੈਂਟਸ ਵਿੱਚ ਵੀ ਹੈਗੀ ਹੈ।
ਨਾਲੇ ਇੱਕ ਜੈਕ ਐਂਡ ਜੋਨਸ ਕਰਕੇ ਇਸ ਵਾਰੀ ਪਹਿਲੀ ਵਾਰੀ ਕੰਪਨੀ ਆਈ ਸੀ, ਜਿਹੜਾ ਰਿਟੇਲ ਮਾਰਕੀਟਿੰਗ ਵਿੱਚ ਵੀ ਜੌਬ ਦਿੰਦੀ ਹੈ। ਉੱਥੇ ਵੀ ਸਾਡਾ ਇੱਕ ਬੱਚਾ ਸਿਲੈਕਟ ਹੋ ਕੇ ਮੈਨੇਜਮੈਂਟ ਟ੍ਰੇਨੀ ਚਲਾ ਗਿਆ। ਤੇ ਉਹ ਜਿਹੜੇ ਹੈਗੇ, ਜੌਬਸ ਦੀ ਪ੍ਰੋਬਲਮ ਨਹੀਂ ਹੈ। ਜਿਹੜਾ ਮੇਰਾ 1.5 ਸਾਲ ਦਾ ਡਿਪਲੋਮਾ ਕਰਦਾ ਹੈ ਬੱਚਾ, ਉਹ ਵੀ ਹਰੇਕ ਬੱਚਾ ਹੁਣ ਇਸ ਵੇਲੇ ਟ੍ਰੇਨਿੰਗ ਤੇ ਗਿਆ ਹੋਇਆ ਹੈ। ਹੁਣ ਨੈਕਸਟ ਬੈਚ ਜਾਏਗਾ April ਮਈ ਵਿੱਚ। ਉਹ ਬੱਚੇ ਵੀ ਟ੍ਰੇਨਿੰਗ ਕਰਨ ਦੇ ਬਾਅਦ ਜੌਬਸ ਹਾਸਲ ਕਰਦੇ ਨੇ। ਕਈ ਸਾਡੇ ਟੀਚਰਸ ਵੀ ਬਣ ਜਾਂਦੇ ਨੇ, ਮਤਲਬ ਟੀਚਿੰਗ ਲਾਈਨ ਵੀ ਹੈ ਇਹਦੇ ਵਿੱਚ, ਕਿਉਂਕਿ ਟੀਚਿੰਗ ਸਾਡੇ ਪੂਰੇ ਇੰਡੀਆ ਵਿੱਚ 85 ਕਾਲਜਸ ਨੇ, 85 colleges from north to the south। ਇਹ ਜਿਹੜੇ ਕਾਲਜਸ ਹੈ, government colleges, private colleges, SIHM, AIHM, ਸਾਰੇ ਕੁਝ। ਚੰਡੀਗੜ੍ਹ ਵਿੱਚ ਦੋ ਹੈ, ਗੁਰਦਾਸਪੁਰ ਇੱਕ ਹੈ ਸਾਡਾ, ਫਿਰ ਸਾਡਾ ਇੱਕ ਮੇਨ ਹੁਸ਼ਿਆਰਪੁਰ ਵਿੱਚ ਵੀ ਹੈ। ਮਤਲਬ ਇਸੇ
ਐਡਮਿਸ਼ਨ ਕਦੋਂ ਸ਼ੁਰੂ ਹੁੰਦੀਆਂ ਨੇ, ਇਹਦੇ ਵਿੱਚ ਕਿੰਨੇ ਚੱਲਦੇ?
ਸਰ, ਐਡਮਿਸ਼ਨਸ ਜਿਹੜੀਆਂ ਨੇ, ਜ਼ਿਆਦਾ ਤੋਂ ਜ਼ਿਆਦਾ ਐਡਮਿਸ਼ਨ ਜਿਹੜੀ ਅਸੀਂ ਜੂਨ ਜੁਲਾਈ ਵਿੱਚ ਕਰਦੇ ਹਾਂ। ਇੱਕ ਸਾਡਾ ਮੇਨ ਐਗਜ਼ਾਮ ਹੁੰਦਾ ਵੈਸੇ, ਜਿਹੜਾ ਕਿ JEE HMCT ਕਿਹਾ ਜਾਂਦਾ ਹੈ, NTA ਦੇ ਅੰਡਰ। ਉਹ JEE exam ਜਿਹੜਾ ਹੈਗਾ ਹੈ, ਉਹ 15 ਫੈਬਰੀ ਫਿਲਹਾਲ ਡੇਟ ਹੈਗੀ ਹੈ, ਹੋ ਸਕਦਾ ਐਕਸਟੈਂਡ ਹੋ ਜਾਵੇ। ਤੇ ਉਹਦੀ ਐਂਟਰੀ ਐਗਜ਼ਾਮ ਜਿਵੇਂ JEE mains ਵਾਲੇ ਕਰਦੇ ਨੇ, ਸਾਡਾ JEE HMCT ਹੈ। ਉਹ ਡਿਗਰੀ ਵਾਲੇ ਬੱਚਿਆਂ ਨੂੰ ਕਰਨਾ ਜ਼ਰੂਰੀ ਹੈ ਉਹਨੂੰ, ਕਿਉਂਕਿ ਉਹਦੇ ਥਰੂ ਹੀ ਐਡਮਿਸ਼ਨ ਮਿਲਣੀ ਹੈ, ਡਾਇਰੈਕਟ ਨਹੀਂ ਐਡਮਿਸ਼ਨ। ਡਿਪਲੋਮਾ ਵਾਸਤੇ ਡਾਇਰੈਕਟ ਐਡਮਿਸ਼ਨ ਹੈ, ਸਰਟੀਫਿਕੇਟ ਕੋਰਸ ਵਾਸਤੇ ਡਾਇਰੈਕਟ ਐਡਮਿਸ਼ਨ ਹੈ। ਤੇ ਨਾਲੇ ਇਹ ਜਿਹੜੇ ਕੋਰਸਸ ਨੇ, 1.5 ਸਾਲ 6 ਮਹੀਨੇ ਦਾ ਵੀ ਸਾਡੇ ਕੋਲ ਕੋਰਸ ਹੈ, housekeeping, front office, F&B service, ਇਹਦੇ ਵਿੱਚ ਵੀ ਸਾਡਾ ਕੋਰਸ ਹੈਗਾ। ਤੇ ਇਹ ਜਿਹੜੇ ਕੋਰਸਸ ਸਾਡੇ ਨੇ, ਜ਼ਿਆਦਾ ਤੋਂ ਜ਼ਿਆਦਾ ਅਸੀਂ, ਮੈਂ ਕਹਿ ਸਕਦੀ ਹਾਂ ਹੁਣ ਪਿਛਲੇ 10 ਸਾਲਾਂ ਤੋਂ ਕਾਫੀ ਬੱਚੇ ਸਾਡੇ ਜਗ੍ਹਾ ਜਗ੍ਹਾ ਪਹੁੰਚ ਚੁੱਕੇ ਨੇ। ਕੈਨੇਡਾ ਵਿੱਚ ਵੀ ਹੈ, ਦੁਬਈ ਵਿੱਚ ਵੀ ਹੈਗੀ ਹੈ। ਇਨਫੈਕਟ ਇੱਕ ਕੁੜੀ ਮੈਨੂੰ ਪਤਾ ਹੁਣ ਜਿਹੜਾ ਕਾਲਜ ਸਾਡਾ ਆਇਆ ਰਾਊਂਡ ਲਗਾਉਣ ਵਾਲੇ, ਮਾਤਾ ਸਾਹਿਬ ਗੁਜਰੀ ਕਾਲਜ ਦਾ, ਉਸ ਕੁੜੀ ਨੇ ਫਰੰਟ ਆਫਿਸ ਕੀਤਾ ਸੀ ਤੇ ਦੁਬਈ ਪਹੁੰਚ ਗਈ ਅੱਜ ਦੇ ਦਿਨ with a very good hotel, 5 star hotel।
ਇਹਨਾਂ ਕੋਰਸਾਂ ਵਾਸਤੇ ਫੀਸ ਵੀ ਕੀ ਹੈ, ਕਿੰਨੇ ਕਿੰਨੇ?
ਜਿਹੜਾ ਡਿਪਲੋਮਾ ਕੋਰਸ ਹੈ ਉਹ 52,000 ਪਰ ਈਅਰ, ਤੇ ਜਿਹੜਾ ਡਿਗਰੀ ਕੋਰਸਸ ਹੈ ਉਹ 3,45,000।
Okay ma'am, come back to the ਜੋ ਫੂਡ ਮੇਲਾ ਹੈ ਮੈਮ, ਇਸ ਦੇ ਵਿੱਚ ਕਿੰਨੀਆਂ ਸਟਾਲਸ ਹੈਗੀਆਂ ਟੋਟਲ ਐਂਡ ਟਾਈਮਿੰਗ ਕੀ ਹੋਏਗੀ?
Stalls, total stalls.
Sir, 20 stalls ਹੋਣਗੀਆਂ ਟੋਟਲ ਮੇਲੇ ਦੇ ਵਿੱਚ, 20 ਟੂ 25।
ਕੈਟੇਗਰਾਈਜ਼?
ਹਾਂਜੀ, ਪਲੱਸ ਜਿਹੜੇ ਸਾਡੇ
ਕੈਟੇਗਰਾਈਜ਼ ਮਤਲਬ ਆਲ ਫੂਡ ਸਟਾਲਸ।
ਕੁਝ ਸਾਡੇ ਸਟੂਡੈਂਟਸ ਨੇ ਆਪਣੇ ਫੂਡ ਟਰੱਕਸ ਵੀ ਲਗਾਏ ਹੋਏ ਹੈ, ਉਹ ਫਿਰ ਫੂਡ ਟਰੱਕ ਵੀ ਆਪਣੇ ਲੈ ਕੇ ਆਉਣਗੇ। ਬਾਕੀ ਸਟਾਲਸ ਹੈਗੀਆਂ ਕੁਝ, ਜਿਵੇਂ ਬੇਕਰੀ ਜਾਂ ਜਿਹੜਾ ਵੀ ਫੂਡ ਸਟਾਲ ਦਾ ਕੰਮ।
And timing?
ਸਾਰੇ ਸਵੇਰ 10 ਵਜੇ ਤੋਂ ਰਾਤ ਦੇ 8 ਵਜੇ ਤੱਕ ਹੈਗੀ ਹੈ ਜੀ।
ਓਕੇ।
ਮੈਮ, ਵਾਪਸ ਆਉਂਦੇ ਨੂੰ ਹੁਨਰ ਤੁਸੀਂ ਕਿਹਾ ਹੈਗਾ, ਹੁਨਰ ਤੋਂ ਰੋਜ਼ਗਾਰ ਐਂਡ ਸੈਕਿੰਡ ਐਂਟਰਪ੍ਰੈਨਿਓਰ ਹੋ ਗਿਆ। ਮੈਮ, ਇਸ ਦੇ ਬਾਰੇ ਗੱਲ ਕਰੀਏ ਤਾਂ how can person can apply? ਕੋਈ ਤਰੀਕਾ ਹੈ ਕਿ ਆਣਾ ਪਏਗਾ, ਕੋਈ ਬੈਚ ਟਾਈਮਿੰਗ ਹੈ, ਕੋਈ ਡੇਟ ਹੈ ਕਿ ਫਿਕਸ ਕਿ ਇਸ ਡੇਟ ਤੋਂ ਸ਼ੁਰੂ ਹੋਏਗਾ?
ਉਹਦੇ ਵਿੱਚ ਇੱਕ ਮੇਨ ਚੀਜ਼ ਹੈ, ਇਹ ਜਿਹੜੇ ਮੇਰੇ ਟਾਰਗੇਟ ਮਿਲਦੇ ਆ ਸਾਨੂੰ ਮਿਨਿਸਟਰੀ ਦੇ, ਉਹ ਅਸੀਂ ਡੇਟ ਫਿਕਸ ਨਹੀਂ ਕਰਦੇ ਕਿ ਕਿਹੜੀ ਡੇਟ ਕੋਰਸ ਸ਼ੁਰੂ ਕਰਨਾ ਹੈ। ਮੇਰੇ ਕੋਲ ਐਪਲੀਕੇਸ਼ਨਸ ਆਏ ਰਹਿੰਦੇ ਪੂਰੇ ਸਾਲ। ਕਦੀ ਇੱਕ ਬੱਚਾ ਆਇਆ, ਕਦੀ ਚਾਰ ਬੱਚੇ ਆਏ, ਕਦੀ 20 ਬੱਚੇ ਆਏ। ਉਹ ਬੱਚਿਆਂ ਦੇ ਅਸੀਂ ਐਪਲੀਕੇਸ਼ਨ ਰੱਖ ਕੇ ਜਦ ਮੇਰਾ ਬੈਚ 30 ਬੱਚਿਆਂ ਦਾ ਹੋ ਜਾਂਦਾ ਹੈ, ਉਹਦਾ ਅਸੀਂ ਅਨਾਉਂਸ ਕਰ ਦਿੰਦੇ ਹਾਂ ਕਿ ਕੱਲ੍ਹ ਨੂੰ ਬੈਚ ਹਫਤੇ ਵਿੱਚ ਸ਼ੁਰੂ ਕਰ ਰਹੇ ਹਾਂ। ਤੇ ਉਹਦੇ ਨਾਲ ਸਾਡਾ ਜਿਹੜਾ ਗਰੁੱਪਸ ਹੈਗੇ, ਬਹੁਤ ਸਾਰੇ ਗਰੁੱਪਸਾਂ ਵਿੱਚ ਅਸੀਂ ਐਡ ਪਾਉਂਦੇ, EMPLOYMENT bureau ਵਿੱਚ ਵੀ ਅਸੀਂ ਨੋਟਿਸ ਦਿੰਦੇ ਹਾਂ, ਸਾਰੇ ਥਾਵਾਂ ਤੇ। ਤੇ ਉਹ ਬੈਚ ਜਦ ਤਿਆਰ ਹੋ ਜਾਂਦਾ, ਅਸੀਂ ਫਿਰ ਉਹਨੂੰ ਕੰਕਲੂਡ ਕਰ ਦਿੰਦੇ ਆ। ਜਿਹੜੇ ਹੁਨਰ ਸੇ ਰੋਜ਼ਗਾਰ ਵਾਲੇ ਨੇ, ਉਹਨਾਂ ਵਿੱਚ ਮੈਨੂੰ ਪ੍ਰੋਬਲਮ ਨਹੀਂ ਆਉਂਦੀ। ਪਰ ਮੈਂ ਗੁਜ਼ਾਰਿਸ਼ ਕਰਦੀ ਹਾਂ, ਜਿਹੜਾ ਯੂਥ ਹੈ, ਇਹ ਵੱਡੇ ਬੰਦੇ ਜਿਹੜੇ ਨੇ ਨਾ, ਨੌਕਰੀਆਂ ਨਹੀਂ ਮਿਲੀਆਂ, ਜਿਹੜੇ ਕੋਲ ਕੰਮ ਨਹੀਂ ਹੈ, ਉਹਨਾਂ ਵਾਸਤੇ ਚੰਗਾ ਹੈ। ਪਰ ਜਿਹੜਾ ਯੂਥ ਹੈ, 12ਵੀਂ ਪਾਸ ਕਰ ਰਿਹਾ ਹੈ, ਉਹ 12ਵੀਂ ਵਾਲਾ ਬੱਚਾ ਆ ਕੇ ਗ੍ਰੈਜੂਏਸ਼ਨ ਕਰੇ, ਡਿਪਲੋਮਾ ਕਰੇ, ਤਾਂ ਉਹਦੀ ਅੱਗੇ ਵਾਲੀ ਉਮਰ ਜਿਹੜੀ ਹੈ ਨੌਕਰੀਆਂ ਵਾਸਤੇ ਚੰਗੀਆਂ ਹੋ ਜਾਣ। ਕਿਉਂਕਿ ਅਗਰ ਇਹ ਹੁਨਰ ਸੇ ਰੋਜ਼ਗਾਰ, ਕਪੈਸਿਟੀ ਬਿਲਡਿੰਗ ਸਰਕਾਰ ਨੇ ਉਨ ਪਿਛੜੇ ਇਲਾਕੇ ਜਿਹੜੇ ਅਨਪੜ੍ਹ ਰਹਿ ਗਏ, ਜਿਹੜੇ 8ਵੀਂ ਪਾਸ ਨਹੀਂ ਹੋ ਪਾਏ, 5ਵੀਂ ਪਾਸ ਵੀ ਕਈਆਂ ਕੋਰਸਾਂ ਵਿੱਚ ਹੈਗਾ ਹੈ। ਉਹ ਇੱਥੇ ਸਾਰੇ ਆਉਂਦੇ ਨੇ ਕਿ ਪਹਿਲੇ ਤੇ ਇਹੀ ਸੀਗਾ ਕਿ ਕੁਕਿੰਗ ਦਾ ਕੋਰਸ ਸਿੱਖੀਏ ਤੇ ਅਸੀਂ ਚਲੇ ਜਾਵਾਂਗੇ ਬਾਹਰ।
ਲਾਂਡਰੀ ਮਸ਼ੀਨ
ਗਏ ਨੇ, ਉਹਦੇ ਬਦੌਲਤ ਵੀ ਗਏ ਨੇ, ਪਰ ਪੜ੍ਹਾਈ ਜ਼ਰੂਰੀ ਹੈ ਪਹਿਲਾਂ। ਮੇਰਾ ਸਭ ਤੋਂ ਗੁਜ਼ਾਰਿਸ਼ ਇਹੀ ਹੈ ਕਿ ਪਹਿਲੇ ਪੜ੍ਹਾਈ ਕਰੋ। ਪੜ੍ਹਾਈ ਦੇ ਬਗੈਰ ਜਿਹੜਾ ਤੁਸੀਂ ਅੱਛੀ ਛੋਟਾ ਮੋਟਾ ਕੋਰਸ ਕਰਕੇ, ਉਹ ਉਸ ਬੱਚੇ ਦੇ ਵਾਸਤੇ ਹੈ ਜਿਹਨੇ ਗ੍ਰੈਜੂਏਸ਼ਨ ਕਰ ਲਈ, ਜਿਨ੍ਹਾਂ ਨੇ ਡਿਪਲੋਮਾ ਕਰ ਲਿਆ, ਤੇ ਉਹ ਫਿਰ ਅੱਗੇ ਕੁਝ ਹੋਰ, ਮਤਲਬ ਕਿਹੜੇ ਹੋਰ ਸਟਰੀਮ ਤੋਂ ਆਂਦੇ ਵਾਲੇ। ਮੇਰੇ ਸਟਰੀਮ ਵਾਲੇ ਤੇ ਉਹਨਾਂ ਨੂੰ ਤੇ ਲੋੜ ਹੀ ਨਹੀਂ। ਜਿਹਨੇ BSc ਕੀਤੀ, ਜਿਹਨੇ ਨੇ ਕੀਤਾ ਡਿਪਲੋਮਾ, ਉਹਨਾਂ ਨੂੰ ਤਾਂ ਇਹ ਵਾਲਾ ਕੋਰਸ ਕਰਨ ਦੀ ਲੋੜ ਨਹੀਂ ਹੁਨਰ ਸੇ ਰੋਜ਼ਗਾਰ ਦੀ। ਪਰ ਜਿਨ੍ਹਾਂ ਨੇ ਨਹੀਂ ਕੀਤਾ, ਉਹਨਾਂ ਦੇ ਵਾਸਤੇ। ਹੁਣ ਸਾਡੇ ਕੋਲ ਬਹੁਤ ਸਾਰੇ ਬੱਚੇ ਨੇ, ਤੁਸੀਂ ਬੱਚਿਆਂ ਨੂੰ ਵੀ ਪੁੱਛ ਸਕਦੇ ਹੋ ਕਿ ਥਰਡ ਈਅਰ ਵਾਲੇ ਬੱਚੇ, ਮੈਂ ਤੁਹਾਨੂੰ ਮਿਲਵਾ ਵੀ ਸਕਦੀ ਹਾਂ, ਕਾਫੀ ਬੱਚੇ ਆਏ ਹੋਏ ਨੇ, ਤੇ ਉਹਨਾਂ ਨੂੰ ਪੁੱਛੋ ਕਿ ਅੱਜ ਦੇ ਦਿਨ ਵਿੱਚ ਉਹ ਕੀ ਕੀ ਸਿੱਖ ਚੁੱਕੇ ਨੇ ਇਨ, ਕਿਉਂਕਿ ਸਾਡੀ ਜਿਹੜੀ ਕਲਾਸਾਂ ਹੁੰਦੀਆਂ ਨੇ, 4 ਘੰਟੇ ਦੀ ਪ੍ਰੈਕਟੀਕਲ ਜ਼ਰੂਰੀ, ਹੈਂਡਸ ਔਨ ਟ੍ਰੇਨਿੰਗ ਹੈ। ਮਤਲਬ ਇਹ ਨਹੀਂ ਕਿ ਤੁਸੀਂ ਕਿਤਾਬਾਂ 'ਚ ਪੜ੍ਹਾ ਕੇ ਤੇ ਕੰਮ ਮੁਕਾਤਾ। ਅੱਜ ਗੁਰਦਾਸ ਜੀ ਬੈਠੇ ਨੇ, ਮੈਂਨੇ ਉਹਨਾਂ ਨੂੰ ਮਿੱਠਾ ਖਵਾਇਆ। ਇੱਕ ਪਲੇਟ ਮੈਂ ਤੁਹਾਨੂੰ ਵੀ ਦਿਖਾ ਸਕਦੀ ਹਾਂ, ਹੁਣ ਬੱਚਿਆਂ ਨੇ ਬੇਕਰੀ ਤੋਂ ਬਣਾ ਕੇ। Can you bring that bakery plate, please?
Basically, okay, no.
Okay, last ਜਾਂਦੇ ਜਾਂਦੇ ਕੋਈ ਬਠਿੰਡਾ ਵਾਸਤੇ ਤੁਹਾਨੂੰ ਦੇਖਣ ਨੂੰ ਕੀ ਮੈਸੇਜ ਦੇਣਾ ਚਾਹੋਗੇ ਫੂਡ ਮੇਲੇ ਬਾਰੇ?
ਫੂਡ ਮੇਲੇ ਵਾਸਤੇ ਮੈਸੇਜ ਮੈਡਮ ਹੀ ਦੇਣਗੇ।
ਹਾਂਜੀ, ਅਸੀਂ ਉਹੀ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਤੁਸੀਂ ਇੱਥੇ ਆਓ, ਮੇਲੇ ਦੇ ਵਿੱਚ ਦੇਖੋ ਕਿ ਬੱਚਿਆਂ ਨੇ ਬਿਲਕੁਲ ਥੋੜ੍ਹੇ ਟਾਈਮ ਦੇ ਵਿੱਚ ਸਿੱਖ ਕੇ ਕਿੱਥੋਂ ਤੱਕ ਪਹੁੰਚ ਗਏ ਤੇ ਕਿੰਨਾ ਕੁਝ ਬਣਾ ਸਕਦੇ ਹੈ ਤੇ ਕਿੰਨੀ ਅਰਨਿੰਗ ਕਰ ਰਹੇ ਹੈ। ਬਹੁਤ ਸਾਰੇ ਇਦਾਂ ਦੇ ਹੈਗੇ ਆ ਬਠਿੰਡਾ ਸ਼ਹਿਰ 'ਚ ਸਾਡੇ ਸਿੱਖਿਆਰਥੀ ਜਿਹੜੇ ਰੇਹੜੀ ਲਗਾ ਰਹੇ ਆ, ਬਿਲਕੁਲ ਦੋ ਜਾਂ ਤਿੰਨ ਆਈਟਮ ਵੇਚਦੇ ਆ ਤੇ ਉਹ 70-80 ਹਜ਼ਾਰ ਰੁਪਏ ਮਹੀਨੇ ਦੇ ਕਮਾ ਰਹੇ ਨੇ। 70-80 ਹਜ਼ਾਰ ਰੁਪਏ ਮਹੀਨੇ ਦੇ ਕਮਾ ਰਹੇ ਆ ਉਹ ਤੇ ਮਤਲਬ ਇੰਨੀ ਆਮ ਕਮਾਈ ਹੈ ਬਿਲਕੁਲ ਹੀ, ਜਿਹੜੇ ਸਟਾਰਟਿੰਗ ਤੋਂ ਕਰਦੇ ਹੈਗੇ ਆ ਸ਼ੁਰੂ। ਤਾਂ ਆਮ ਜਿਹੜੇ ਸ਼ਹਿਰ ਦੇ ਨਿਵਾਸੀਆਂ ਨੂੰ ਇਹ ਕਰਦੇ ਆ ਅਪੀਲ ਕਿ ਆ ਕੇ ਦੇਖੋ ਤੇ ਵੱਧ ਤੋਂ ਵੱਧ ਐਂਟਰਪ੍ਰਿਨਿਓਰਸ਼ਿਪ ਦੇ ਵਿੱਚ ਜਾਓ ਤੇ ਐਂਟਰਪ੍ਰਿਨਿਓਰਸ ਬਣੋ।